ਗਾਇਸ, ਅੱਜ ਕੱਲ੍ਹ ਦੇ ਜਵਾਕ ਹੈਪੀ ਡੈਂਟ ਨੇ ਮਾਰੇ ਹੋਏ ਨੇ। ਜਵਾਕ ਪਿੱਛੇ ਖੜਾ, ਦਿਖਾ ਨਹੀਂ ਸਕਦਾ, ਪਰ ਉਹਨੇ ਮਨਾ ਕੀਤਾ ਹੈ। ਕੀ ਹੈ? ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਅੱਜ ਦਾ ਪਹਿਲਾ vlog ਤੁਹਾਨੂੰ ਦੇਖ ਕੇ ਬਹੁਤ ਵਧੀਆ ਲੱਗੇ, ਹੋਪ ਕਰਦਾ। ਤੇ ਆਪਾਂ ਨੂੰ ਅੱਜ ਇੱਕ ਦੋ ਕੰਮ ਨੇ, ਆਪਾਂ ਨਿਬੇੜ ਕੇ ਆਉਂਦੇ ਹਾਂ। ਪਹਿਲਾ ਕੰਮ ਆਪਾਂ ਕਰਨ ਜਾਵਾਂਗੇ, ਇਹ ਐਕਟਿਵਾ ਦੀ ਨੰਬਰ ਪਲੇਟ ਆਪਾਂ ਅਪਲਾਈ ਕਰਾਉਣੀ ਆਨਲਾਈਨ। ਸੋ ਗਾਇਸ, ਸਾਡੀ ਇਹ ਗਲੀ ਆ, ਦੇਖੋ ਧਿਆਨ ਨਾਲ।
ਚਲੋ ਆਪਾਂ ਚੱਲਦੇ ਹਾਂ।
ਐਕਟਿਵਾ ਤੇ ਬਹਿ ਚੁੱਕੇ ਆ ਗਾਇਸ। ਆਪਾਂ ਸਭ ਤੋਂ ਪਹਿਲਾਂ ਆਪਾਂ ਪੈਟਰੋਲ ਪਵਾ ਲਈਏ। ਐਕਟਿਵਾ ਦਾ ਖਤਮ ਹੀ ਆ, ਦੇਖੋ ਸੂਈ ਆ ਰਹੀ ਆ। ਆ ਸਾਡਾ ਮਹੱਲਾ ਹੈ ਚੁੱਕਿਆ। ਹੁਣ ਆਪਾਂ ਬਸ ਉਹ ਸਿੱਧਾ ਜਾ ਕੇ ਪੈਟਰੋਲ ਪੰਪ ਆ, ਆਪਾਂ ਪੈਟਰੋਲ ਪਵਾ ਕੇ ਸੌ ਰੁਪਏ ਦਾ ਆਪਾਂ ਚੱਲਦੇ ਆ ਨੰਬਰ ਪਲੇਟ ਆਨਲਾਈਨ ਅਪਲਾਈ।
ਮੇਰੇ ਚੱਕੇ ਦੀ ਮਾਫੀ
ਗਾਇਸ, ਆਪਾਂ ਪੈਟਰੋਲ ਪੰਪ ਤੇ ਪਹੁੰਚ ਗਏ। ਆਪਾਂ ਹੁਣ ਸੌ ਦਾ ਪੈਟਰੋਲ ਪਵਾ ਕੇ ਤੁਹਾਨੂੰ ਮਿਲਦੇ ਆ। ਗਾਇਸ, ਪੈਟਰੋਲ ਪਵਾ ਲਿਆ, ਹੁਣ ਆਪਾਂ ਚੱਲਦੇ ਆ ਆਪਾਂ ਸਿੱਧਾ ਜਿੱਥੇ ਜਾਣਾ ਹੈ। ਆ ਸਾਡਾ ਖੰਨਾ ਹੈ। ਭਾਈ ਚੜ੍ਹ ਲੈ। ਭਾਈ, ਤੁਹਾਨੂੰ ਪਤਾ ਅੱਜ ਸਾਡਾ ਪਹਿਲਾ vlog ਆ, ਤੋ ਸੋ ਸਾਡੇ ਚੈਨਲ ਨੂੰ ਲਾਈਕ ਤੇ ਸ਼ੱਕਰਪਾਰਾ ਕਰ ਦਿਓ। ਬਾਕੀ ਤੁਸੀਂ ਲਾਈਕ ਵਧਾਣੇ ਆ, ਸਬਸਕ੍ਰਾਈਬਰ ਵਧਾਣੇ ਆ, ਬਾਕੀ ਤੁਹਾਡੇ ਤੇ ਆ। ਸੋ ਆਪਾਂ ਥੋੜਾ ਕੰਮ ਕਰ ਲਈ ਦੋ ਚਾਰ, ਫਿਰ ਤੁਹਾਨੂੰ ਮਿਲਦੇ ਆ।
ਜਿੰਨੀ ਕੁ ਸਪੋਰਟ ਜਿੰਨੀ ਕੁ ਸਪੋਰਟ ਕਰਨੀ ਕਰ ਦਿਓ, ਬਾਕੀ ਰੱਬ ਕਰ ਰਿਹਾ।
ਜਿੱਥੇ ਜਾ ਰਹੇ ਆ ਨਾ, ਉਹ ਮੇਰੇ ਮਾਮੇ ਦੀ ਦੁਕਾਨ ਆ, ਆਪਾਂ ਉੱਥੋਂ ਅਪਲਾਈ ਕਰਾਵਾਂਗੇ ਨੰਬਰ ਪਲੇਟ ਆਨਲਾਈਨ। ਆਰਾਮ ਨਾਲ, ਆਰਾਮ ਨਾਲ। ਗਾਇਸ, ਥੋੜਾ ਜਿਹਾ ਰਹਿ ਗਿਆ ਰਾ, ਬਸ ਆਪਾਂ ਪਹੁੰਚਣ ਵਾਲੇ ਆ ਉੱਥੇ ਪੰਜ ਮਿੰਟ ਤੱਕ। ਤੁਹਾਨੂੰ ਪਹੁੰਚ ਕੇ ਉੱਥੇ ਮਿਲਦੇ ਆ। ਆਹ ਮੋੜ ਲਾ, ਆਹੀ ਮੋੜਨਾ, ਲੈਫਟ ਮੋੜ ਲਾ, ਲੈਫਟ। ਤੇ ਗਾਇਸ, ਆਪਾਂ ਐਕਟਿਵ ਜੁਪੀਟਰ ਆਪਣੀ ਪੁਲ ਤੇ ਚਾੜ੍ਹ ਲਈ ਸੀ। ਇਹ ਤੋਂ ਥੱਲੇ ਉਤਰ ਗਈ, ਜਿੱਥੇ ਆਪਣੀ ਦੁਕਾਨ ਆ ਮਾਮੇ ਦੀ, ਆਪਾਂ ਉੱਥੇ ਜਾ ਕੇ ਆਪਾਂ ਸਾਰਾ ਕੁਝ ਕੰਮ ਜਿਹਾ ਕਰਾ ਕੇ ਆਉਂਦੇ ਆ।
ਕਿਤੇ ਚ ਮੇਰੀ ਗੁੱਤ ਖੁੱਲ ਗਈ ਏ,
ਗਾਇਸ, ਮੇਰੇ ਨਾਲ ਮੇਰਾ ਯਾਰ ਆਇਆ ਇੱਕ, ਚੌਵੀ ਘੰਟੇ ਨਾਲ ਹੀ ਹੁੰਦਾ। ਦੋ ਚਾਰ ਆਪਾਂ ਬੰਦੇ ਛੱਡਦੇ ਸੀ, ਦੋ ਚਾਰ ਆਪਾਂ ਬੰਦੇ ਛੱਡਦੇ ਸੀ ਕਿਸੇ ਗੱਲੋਂ, ਪਰ ਕਿਸੇ ਨੂੰ ਕੁਛ ਨਹੀਂ ਕਹੀਦਾ।
ਕਿਤੇ ਚ ਮੇਰੀ ਗੁੱਤ ਖੁੱਲ ਗਈ ਏ।
ਛੱਡੋ ਪਰੇ, ਆਪਾਂ ਚੱਲਦੇ ਹਾਂ। ਆਪਾਂ ਆਪਣਾ ਕੰਮ ਕਰਦੇ ਹਾਂ, ਆਪਾਂ ਸਵਾਦ ਲਈਦਾ ਪੂਰਾ। ਰਸ਼ ਬਹੁਤ ਆ। ਮੋੜ ਲਾ, ਮੋੜ ਲਾ, ਉਹ ਇੰਡੀਕੇਟਰ ਲਾ ਲਾ ਯਾਰ ਉਧਰ ਦਾ। ਆਪਣਾ ਕੰਮ ਹੋ ਗਿਆ ਸੀ। ਸੋ ਆਪਾਂ ਮਾੜਾ ਨਾਨੀ ਘਰ ਚੱਲੇ, ਮਾੜਾ ਕੰਮ ਸੀ ਆਪਾਂ ਨੂੰ। ਆਪਾਂ ਜਾ ਕੇ ਤੁਹਾਨੂੰ ਫੇਰ ਮਿਲਦੇ ਹਾਂ। ਲੈਫਟ ਲੈ ਲੈ ਬਾਈ, ਲੈਫਟ, ਲੈਫਟ ਰਾਈਟ ਸਹੀ ਹੈ, ਲੈਫਟ ਹਾਂ ਸਹੀ ਹੈ ਗਾਇਸ। ਬਸ ਗਾਇਸ, ਆਪਾਂ ਪਹੁੰਚ ਗਏ ਆ। ਇਹ ਤੋਂ ਅਗਲੀ ਗਲੀ ਮੁੜ ਕੇ ਉਹ ਉੱਥੇ ਜਾਣਾ ਬਸ। ਲੈਫਟ ਲੈ ਲਓ ਜੀ।
ਲੈਫਟ ਇੱਧਰ ਕਿੱਧਰ ਆ? ਸਾਰੇ ਕੀ ਹੋ ਗਿਆ ਯਾਰ? ਬੰਦਾ ਬਹੁਤ ਹੱਸਦਾ ਜਿਹੜਾ ਕੈਮਰਾ ਮੇਰਾ, ਪਤਾ ਨਹੀਂ ਕੀ ਹੋਇਆ ਇਹਨੂੰ।
ਗਾਇਸ, ਆਪਾਂ ਪਹੁੰਚ ਗਏ ਸੀ ਨਾਨੀ ਘਰ ਆ ਕੇ ਆਪਾਂ।
ਆ ਕੇ ਮਿਲਦੇ
ਚਲੋ ਫੜਾਣ ਚੱਲੀਏ ਬੋਤਲ। ਪੁਲ ਚੜ੍ਹ ਲਈ ਸੀ। ਹੁਣ ਆਪਾਂ ਆਪਣਾ ਦੂਜਾ ਕੰਮ ਕਰਨ ਚੱਲਦੇ ਆ, ਉਹ ਐਕਟਿਵਾ ਦਾ ਹੀ। ਉਹ ਵੀ ਇੱਕ ਸਵ- ਇੱਕ ਸਵਿਚ ਲੈ ਕੇ ਆਣੀ, ਇੱਕ ਪੱਤੀ ਵੀ ਲੈ ਕੇ ਆਣੀ।
ਬਾਹਰ ਸੀ।
ਉਹ ਬੜੀ ਸੈਟਿੰਗ ਨਹੀਂ ਕਰਨੀ ਸੀ ਐਕਟਿਵਾ ਦੀ। ਆਪਾਂ ਉੱਥੇ ਦੁਕਾਨ ਤੇ ਜਾ ਕੇ ਤੁਹਾਨੂੰ ਕਰਦੇ ਆ, ਤੇ ਤੁਸੀਂ ਵਲੌਗ ਨੂੰ ਇੰਜੋਏ ਕਰੋ ਮਾੜਾ ਜਿਹਾ।
ਕੁੱਤਿਆਂ ਨਾਲ ਕਿੱਥੇ ਚਿੜ ਗਈ ਵੇ। ਆਪਾਂ ਸਮਾਨ ਲੈ ਲਿਆ ਸੀ ਇਹ ਦੁਕਾਨ ਤੋਂ। ਸੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਰੋਕ ਕੇ। ਗਾਇਸ, ਸਾਡੀ ਜੀਟੀਬੀ ਦਾ ਰਾਹ ਪੈਂਦਾ, ਰਾਤ ਨੂੰ ਮਾਹੌਲ ਬੇਬੀ ਹੁੰਦਾ। ਅਸੀਂ ਇੱਥੇ ਬਲੈਕ ਸਮੋਕ ਕਰਾ ਕੇ ਉੱਪਰ ਪੰਜਾਬ ਦਾ ਸਟਿੱਕਰ ਲਵਾਇਆ, ਪੰਜਾਬ ਦੇ ਵਾਸਤੇ। ਇਹ ਉਹ ਜਗ੍ਹਾ ਜਿੱਥੇ ਹਰੇਕ ਬੁੱਕ ਮਿਲ ਜਾਂਦੀ ਆ। ਆਹ ਦੁਕਾਨ ਤੇ ਆਉਂਦਾ ਸੀ ਵੈਸੇ ਹਰ ਵਾਰ। ਹੁਣ ਬਾਰ੍ਹਵੀਂ ਪਾਸ ਕਰ ਲਈ ਆਪਾਂ। ਰੋਡ ਤੇ ਚੜਨ ਲੱਗਿਆ ਵਾ ਛੇਤੀ ਉਹ ਰੋਡ ਤੇ। ਭਾਈ, ਹੁਣ ਆਪਾਂ ਹਾਈਵੇ ਚੜਾਂਗੇ ਜੁਪੀਟਰ ਨੂੰ। ਇਹ ਹਾਈਵੇ ਚੜ੍ਹ ਲਈ ਸੀ ਖੰਨੇ ਦਾ ਹਾਈਵੇ। ਚਲੋ ਥੱਲੇ ਦਾ ਮਾਹੌਲ ਦਿਖਾਉਂਦੇ ਆ। ਆ ਝਾੜੀਆਂ ਆ ਗਈਆਂ। ਤੁਸੀਂ ਇੰਜੋਏ ਕਰ ਸਕਦੇ ਹੋ, ਕੋਈ ਮਾੜੀ ਗੱਲ ਨਹੀਂ। ਤੁਸੀਂ ਥੋੜਾ ਜਿਹਾ ਟਾਈਮ ਲੈਪਸ ਥੋੜਾ ਜਿਹਾ ਇੰਜੋਏ ਕਰੋ ਸਾਡੇ ਵਾਲਾ। ਅਸੀਂ ਟਾਈਮ ਲੈਪਸ ਲਾਉਣ ਲੱਗੇ ਹਾਂ। ਗਾਇਸ, ਵਾਪਸ ਆ ਗਿਆ ਜਿਹੜੇ ਪੰਪ ਦਾ ਪੈਟਰੋਲ ਪਵਾਇਆ ਸੀ।
ਪੱਟੀਆਂ ਵਾਲੀ ਜਾਣਾ।
ਨਹੀਂ।
ਚੱਲਦੇ ਆ ਮੈਂ।
ਨਹੀਂ ਨਹੀਂ, ਰਹਿਣ ਦੇ। ਗਾਇਸ, ਇਹ ਕਹਿੰਦਾ ਆਪਾਂ ਉੱਧਰੋਂ ਚੱਲਦੇ, ਮੈਂ ਕਿਹਾ ਨਹੀਂ ਜਾਣਾ, ਕੀ ਫਾਇਦਾ ਫਿਰਨਾ ਕਾਹਤੇ, ਆਪਾਂ ਸਾਊ ਬੱਚੇ ਆ। ਆਹ ਸਾਡਾ ਮਹੱਲਾ ਹੈ। ਸੋ ਤੁਹਾਨੂੰ ਘਰੇ ਜਾ ਕੇ ਦਿਖਾਉਂਦੇ ਹਾਂ ਅਸੀਂ ਕੀ ਕੀ ਸਮਾਨ ਲਿਆਂਦਾ।
ਸਾਹ ਮਹੱਲਾ ਸਾਡਾ। ਸ਼ੁਕਰ ਆ ਸ਼ੁਕਰ।
ਗਲੀ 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 'ਚ। ਸੋ ਤੁਹਾਨੂੰ ਮੈਂ ਦਿਖਾਉਣਾ ਆਪਾਂ ਕੀ ਲਿਆਂਦਾ ਉੱਥੋਂ। ਆਪਾਂ ਲਿਆਂਦਾ ਸਮਾਨ ਉੱਥੋਂ ਸ਼ਾਪ ਤੋਂ। ਸੋ ਆਪਾਂ ਐਕਟਿਵਾ ਦੇ ਹੌਰਨ ਦੀ ਜਗ੍ਹਾ ਤੇ ਲਾਵਾਂਗੇ, ਉਹ ਆਪਣੇ ਪੁਰਾਣੇ ਟੁੱਟ ਗਏ ਸੀ। ਆਪਾਂ ਆਹ ਐਕਟਿਵਾ ਧੋਣੀ ਵੀ ਕੱਲ੍ਹ। ਆਪਾਂ ਕੱਲ੍ਹ ਤੁਹਾਨੂੰ ਦਿਖਾਵਾਂਗੇ ਐਕਟਿਵਾ ਦੀ ਲੁੱਕ। ਗਾਇਸ, ਅੱਜ ਕੱਲ੍ਹ ਦੇ ਜਵਾਕ ਹੈਪੀ ਡੈਂਟ ਨੇ ਮਾਰੇ ਹੋਏ ਨੇ। ਜਵਾਕ ਪਿੱਛੇ ਖੜਾ, ਦਿਖਾ ਨਹੀਂ ਸਕਦਾ, ਪਰ ਉਹਨੇ ਮਨਾ ਕੀਤਾ ਹੈ। ਉਹਨੂੰ ਮਾੜਾ ਕੰਮ ਸੀ, ਆਪਾਂ ਜਾ ਕੇ ਆਉਣਾ ਦੁਕਾਨ ਤੇ।
ਕੀ ਹੈ?
ਚਲੋ ਤੁਹਾਨੂੰ ਜਾ ਕੇ ਮਿਲਦੇ ਹਾਂ ਉੱਥੇ। ਮੰਡੀ ਚ ਆ ਗਏ, ਮੰਡੀ 'ਚ ਪੁਲ ਥੱਲੇ ਦੁਕਾਨ ਆ ਉਹ ਵਾਲੀ। ਗਾਇਸ, ਮੰਡੀ ਐਂਟਰ ਕਰ ਲਈ ਸੀ ਮੰਡੀ।
ਮੰਡੀ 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 ਮੰਡੀ।
ਪੁਲ ਥੱਲੇ ਗਾਇਸ ਦੁਕਾਨ, ਅੱਗੇ ਜਾ ਕੇ ਤੁਹਾਨੂੰ ਦਿਖਾ ਦਿੰਦੇ ਦੁਕਾਨ ਕਿੱਥੇ ਆ ਵਾਲੀ। ਉਹ ਤੇਰੀ ਜਦੋਂ ਪੀਂਘ ਦੇ ਹਲਾਰੇ ਨਾਲ ਸੋਹਣਿਆ। ਸਵਿਚ ਲੈ ਲਈ ਸੀ ਆਪਾਂ। ਸੋ ਹੁਣ ਘਰੇ ਚੱਲਦੇ ਹਾਂ। ਇਹ ਸੀ ਆਪਣਾ ਅੱਜ ਦਾ ਵਲੌਗ। ਤੁਹਾਨੂੰ ਵਧੀਆ ਲੱਗਾ ਜਰੂਰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਦਾਂ ਦੇ ਰੋਜ਼ ਵਲੌਗ ਆਉਂਦੇ ਰਹਿਣਗੇ। ਤੇ ਕੱਲ੍ਹ ਆਪਾਂ ਐਕਟਿਵਾ ਦੇ ਹੌਰਨ ਲਾਵਾਂਗੇ, ਹੌਰਨ ਸਹੀ ਕਰਾਂਗੇ ਤੇ ਇੱਕ ਸਵਿਚ ਲਾਣੀ ਆ ਉਹ ਲਾਈਟ ਵਾਲੀ। ਸੋ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਵਿੱਚ। ਬਾਏ।